ਤੇ ਇੱਕੋ ਹੀ ਆਇਆ ਯਿਸੂ ਮਸੀਹ, ਜਿਨ੍ਹਾਂ ਨੂੰ ਸੂਲੀ ਦੇ ਉੱਪਰ ਚੜ੍ਹਾਇਆ ਗਿਆ। ਪਰ ਉਹ ਕੌਮ ਨੇ ਇੰਨੀ ਇਮਾਨਦਾਰੀ ਦੇ ਨਾਲ ਆਪਣੇ ਪੈਗੰਬਰ ਦਾ ਪ੍ਰਚਾਰ ਕੀਤਾ, ਅੱਜ ਦੁਨੀਆ ਦੇ ਵਿੱਚ ਸਭ ਤੋਂ ਵੱਧ ਗਿਣਤੀ ਈਸਾਈਆਂ ਦੀ ਆ। ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਆ ਨਾ, ਉਹ ਖੂਨੀ ਦੀਵਾਰ ਨਜ਼ਰ ਨਹੀਂ ਆਉਂਦੀ, ਉਹ ਧਰਤੀ ਦੇ ਬਿਲਕੁਲ ਥੱਲੇ ਤੱਕ ਸਾਫ਼ ਕਰੀ ਪਈ ਹੈ ਤੇ ਉੱਥੇ ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਸਰੂਪ ਪ੍ਰਕਾਸ਼ ਹੁੰਦਾ ਹੈ। ਉਹ ਦੀਵਾਰ ਹੈ ਜਿਹੜੀ ਸੰਭਾਲ ਕੇ ਰੱਖਣੀ ਚਾਹੀਦੀ ਸੀਗੀ, ਪਰ ਹੁਣ ਗੁਰੂ ਕੇ ਲਾਲ ਤੇ ਮਾਤਾ ਗੁਜਰ ਕੌਰ ਜੀ ਵਜ਼ੀਰ ਖਾਨ ਨੇ ਸ਼ਹੀਦ ਕਰਤੇ ਤੇ ਕਾਰ ਸੇਵਾ ਵਾਲੇ ਬਾਬਿਆਂ ਨੇ ਉਹਨਾਂ ਮਹਾਨ ਯੋਧਿਆਂ ਦੇ ਜਿਹੜੇ ਇਤਿਹਾਸਕ ਸਥਾਨ ਸੀ ਉਹ ਸ਼ਹੀਦ ਕਰਤੇ। ਪਿੰਡਾਂ ਦੇ ਪਿੰਡ ਈਸਾਈ ਬਣ ਚੁੱਕੇ ਆ। ਉਹਦਾ ਕਾਰਨ ਕੀ ਹੈ? ਕਿਉਂਕਿ ਉਹਨਾਂ ਦੇ ਲੋਕ ਹੈ ਜਿਹੜੇ ਈਸਾਈ, ਉਹਨਾਂ ਨੇ ਇਮਾਨਦਾਰੀ ਦੇ ਨਾਲ ਆਪਣੇ ਧਰਮ ਦਾ ਪ੍ਰਚਾਰ ਕੀਤਾ। ਅਸੀਂ ਇਮਾਨਦਾਰੀ ਨਹੀਂ ਨਿਭਾ ਰਹੇ ਆਪਣੇ ਧਰਮ ਦੇ ਪ੍ਰਤੀ, ਆਪਣੇ ਉਹਨਾਂ ਮਹਾਨ ਯੋਧਿਆਂ ਦੇ ਪ੍ਰਤੀ। ਸਾਡੀ ਤੇ ਸਾਰੀ ਪੰਜਾਬ ਦੀ ਧਰਤੀ ਦੇ ਕਣ ਕਣ ਦੇ ਵਿੱਚ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ, ਤਾਂ ਹੀ ਉਸ ਪਾਸੇ ਨੂੰ ਜਾਣਗੇ ਜੇ ਉਹ ਉੱਥੇ ਨਿਸ਼ਾਨੀਆਂ ਦੇਖਣਗੇ। ਅੱਜ ਅਸੀਂ ਬੱਚਿਆਂ ਨੂੰ ਕਿਸੇ ਧਾਰਮਿਕ ਸਥਾਨ ਤੇ ਲੈ ਕੇ ਚਲੇ ਜਾਈਏ, ਹੁਣ ਇਤਿਹਾਸ ਕੁਛ ਹੋਰ ਹੁੰਦਾ ਹੈ ਤੇ ਜਦੋਂ ਉੱਥੇ ਜਾ ਕੇ ਦੇਖਦੇ ਆ ਕਿਸੇ ਸਥਾਨ ਤੇ ਜਾ ਵੜੀ, ਉੱਥੇ ਸੰਗਮਰਮਰ ਲੱਗੀ ਹੁੰਦੀ ਆ। ਅੱਜ ਮੇਲੇ ਬਣ ਕੇ ਰਹਿ ਗਏ ਨੇ। ਹੁਣ ਨਵਾਬ ਵਜ਼ੀਰ ਖਾਨ ਨੇ ਮਾਤਾ ਗੁਜਰ ਕੌਰ ਤੇ ਦੋਵੇਂ ਗੁਰੂ ਕੇ ਲਾਲਾਂ ਨੂੰ ਸ਼ਹੀਦ ਕਰਤਾ, ਪਰ ਉਹਨਾਂ ਦੀਆਂ ਯਾਦਗਾਰਾਂ ਪੰਥ ਦੇ ਦੋਖੀਆਂ ਨੇ ਸ਼ਹੀਦ ਕਰਤੀਆਂ। ਅੱਜ ਅਸੀਂ ਸਰਹੰਦ ਚਲੇ ਜਾਈਏ, ਨਾ ਖੂਨੀ ਦੀਵਾਰ ਮਿਲਦੀ ਹੈ, ਨਾ ਕੁਛ ਹੋਰ ਮਿਲਦਾ ਹੈ। ਕਾਰ ਸੇਵਾ ਦੇ ਨਾਂ ਤੇ ਜਿਹੜੇ ਮਾਰ ਸੇਵਾ ਵਾਲੇ ਬਾਬੇ ਹੈ, ਜਿਨ੍ਹਾਂ ਨੇ ਸਾਰਾ ਸਿੱਖ ਇਤਿਹਾਸ ਮਲੀਆ ਮੇਟ ਕਰਤਾ, ਮਿੱਟੀ ਦੇ ਵਿੱਚ ਮਿਲਾਤਾ ਤੇ ਸੰਗਮਰਮਰ ਚੜ੍ਹਾਤੀ। ਜਿਹੜਾ ਸਮਾਂ ਬੜਾ ਭਿਆਨਕ ਹੈ, ਜਿਵੇਂ ਜਿਵੇਂ ਸਮਾਂ ਅੱਗੇ ਨੂੰ ਵੱਧਦਾ ਜਾਂਦਾ ਹੈ, ਲੋਕ ਆਪਣੇ ਵਿਰਸੇ ਦੇ ਨਾਲੋਂ, ਉਸ ਮਹਾਨ ਯੋਧਿਆਂ ਦੇ ਇਤਿਹਾਸ ਦੇ ਨਾਲੋਂ ਟੁੱਟਦੇ ਜਾਂਦੇ ਆ। ਆਪਾਂ ਦੇਖਦੇ ਆ ਨਾ ਫਤਿਹਗੜ੍ਹ ਸਾਹਿਬ ਕਈ ਪੱਤਰਕਾਰ ਪੁੱਛਣ ਲੱਗ ਜਾਂਦੇ ਆ ਨੌਜਵਾਨਾਂ ਨੂੰ ਕਿ ਇੱਥੇ ਤੁਸੀਂ ਕਿਵੇਂ ਆਏ ਆ? ਉਹਨਾਂ ਦੇ ਕੋਲ ਕੋਈ ਉੱਤਰ ਨਹੀਂ ਹੁੰਦਾ। ਫਿਰ ਪੱਤਰਕਾਰ ਪੁੱਛਦਾ ਹੈ ਵੀ ਮਾਤਾ ਗੁਜਰ ਕੌਰ ਤੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਕੌਣ ਸੀ? ਕਈ ਨੌਜਵਾਨਾਂ ਨੇ ਇਹ ਜਵਾਬ ਦਿੱਤਾ, ਕਹਿੰਦੇ ਅਸੀਂ ਕੀ ਲੈਣਾ, ਸਾਨੂੰ ਕੀ ਲੋੜ ਹੈ ਉਹਨਾਂ ਦੇ ਬਾਰੇ ਜਾਣਨ ਦੀ। ਇਹ ਸਮੇਂ ਦੀ ਨਜ਼ਾਕਤ ਨੂੰ ਸਮਝਣਾ ਚਾਹੀਦਾ। ਅੱਜ ਮੇਲੇ ਬਣ ਕੇ ਰਹਿ ਗਏ ਨੇ। ਹੁਣ ਨਵਾਬ ਵਜ਼ੀਰ ਖਾਨ ਨੇ ਮਾਤਾ ਗੁਜਰ ਕੌਰ ਤੇ ਦੋਵੇਂ ਗੁਰੂ ਕੇ ਲਾਲਾਂ ਨੂੰ ਸ਼ਹੀਦ ਕਰਤਾ, ਪਰ ਉਹਨਾਂ ਦੀਆਂ ਯਾਦਗਾਰਾਂ ਪੰਥ ਦੇ ਦੋਖੀਆਂ ਨੇ ਸ਼ਹੀਦ ਕਰਤੀਆਂ। ਅੱਜ ਅਸੀਂ ਸਰਹੰਦ ਚਲੇ ਜਾਈਏ, ਨਾ ਖੂਨੀ ਦੀਵਾਰ ਮਿਲਦੀ ਹੈ, ਨਾ ਕੁਛ ਹੋਰ ਮਿਲਦਾ ਹੈ। ਕਾਰ ਸੇਵਾ ਦੇ ਨਾਂ ਤੇ ਜਿਹੜੇ ਮਾਰ ਸੇਵਾ ਵਾਲੇ ਬਾਬੇ ਹੈ, ਜਿਨ੍ਹਾਂ ਨੇ ਸਾਰਾ ਸਿੱਖ ਇਤਿਹਾਸ ਮਲੀਆ ਮੇਟ ਕਰਤਾ, ਮਿੱਟੀ ਦੇ ਵਿੱਚ ਮਿਲਾਤਾ ਤੇ ਸੰਗਮਰਮਰ ਚੜ੍ਹਾਤੀ। ਜਿੱਥੇ ਵੀ ਕਿਤੇ ਆਪਾਂ ਇਤਿਹਾਸਕ ਸਥਾਨ ਤੇ ਚਲੇ ਜਾਈਏ, ਜੋ ਕੁਝ ਅਸੀਂ ਇਤਿਹਾਸ ਦੇ ਵਿੱਚੋਂ ਪੜ੍ਹਦੇ ਆ, ਸਾਨੂੰ ਉੱਥੇ ਜਾ ਕੇ ਉਹ ਇਤਿਹਾਸ ਨਜ਼ਰ ਨਹੀਂ ਆਉਂਦਾ ਗਾ।
ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਆ ਨਾ, ਉਹ ਖੂਨੀ ਦੀਵਾਰ ਨਜ਼ਰ ਨਹੀਂ ਆਉਂਦੀ, ਉਹ ਧਰਤੀ ਦੇ ਬਿਲਕੁਲ ਥੱਲੇ ਤੱਕ ਸਾਫ਼ ਕਰੀ ਪਈ ਹੈ ਤੇ ਉੱਥੇ ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਸਰੂਪ ਪ੍ਰਕਾਸ਼ ਹੁੰਦਾ ਹੈ। ਉਹ ਦੀਵਾਰ ਹੈ ਜਿਹੜੀ ਸੰਭਾਲ ਕੇ ਰੱਖਣੀ ਚਾਹੀਦੀ ਸੀਗੀ, ਪਰ ਹੁਣ ਗੁਰੂ ਕੇ ਲਾਲ ਤੇ ਮਾਤਾ ਗੁਜਰ ਕੌਰ ਜੀ ਵਜ਼ੀਰ ਖਾਨ ਨੇ ਸ਼ਹੀਦ ਕਰਤੇ ਤੇ ਕਾਰ ਸੇਵਾ ਵਾਲੇ ਬਾਬਿਆਂ ਨੇ ਉਹਨਾਂ ਮਹਾਨ ਯੋਧਿਆਂ ਦੇ ਜਿਹੜੇ ਇਤਿਹਾਸਕ ਸਥਾਨ ਸੀ ਉਹ ਸ਼ਹੀਦ ਕਰਤੇ, ਜਿਨ੍ਹਾਂ ਨੂੰ ਅਸੀਂ ਸੇਵਾ ਦੇ ਨਾਂ ਤੇ ਆਪਣੀ ਕਿਰਤ ਕਮਾਈ ਦਸਵੰਧ ਲੁਟਾਉਂਦੇ ਰਹਿੰਦੇ ਹਾਂ। ਸੋ ਇਹ ਵੀ ਸਾਨੂੰ ਸਮਝਣ ਦੀ ਜ਼ਰੂਰਤ ਹੈ ਕਿ ਕੌਣ ਪੰਥਕ ਦੋਖੀ ਹੈ ਤੇ ਕੌਣ ਪੰਥ ਦੇ ਨਾਲ ਖੜਾ ਹੈਗਾ। ਸੋ ਉਹਨਾਂ ਮਹਾਨ ਯੋਧਿਆਂ ਦੀਆਂ ਇਤਿਹਾਸਕ ਜਿਹੜੀਆਂ ਨਿਸ਼ਾਨੀਆਂ ਹੈ, ਉਹਨਾਂ ਦੇ ਸਥਾਨ ਹੈ, ਉਹ ਭਾਈ ਪੁਰਾਤਨ ਰੂਪ ਦੇ ਵਿੱਚ ਸੰਭਾਲਣ ਦੀ ਲੋੜ ਹੈ, ਤਾਂ ਹੀ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਵਿਸ਼ਵਾਸ ਹੋਊਗਾ ਤੇ ਉਹਨਾਂ ਦੇ ਹਿਰਦੇ ਆ ਜਿਹੜੇ ਤਾਂ ਹੀ ਉਸ ਪਾਸੇ ਨੂੰ ਜਾਣਗੇ ਜੇ ਉਹ ਉੱਥੇ ਨਿਸ਼ਾਨੀਆਂ ਦੇਖਣਗੇ। ਅੱਜ ਅਸੀਂ ਬੱਚਿਆਂ ਨੂੰ ਕਿਸੇ ਧਾਰਮਿਕ ਸਥਾਨ ਤੇ ਲੈ ਕੇ ਚਲੇ ਜਾਈਏ, ਹੁਣ ਇਤਿਹਾਸ ਕੁਛ ਹੋਰ ਹੁੰਦਾ ਹੈ ਤੇ ਜਦੋਂ ਉੱਥੇ ਜਾ ਕੇ ਦੇਖਦੇ ਆ, ਕਿਸੇ ਸਥਾਨ ਤੇ ਜਾ ਵੜੀ, ਉੱਥੇ ਸੰਗਮਰਮਰ ਲੱਗੀ ਹੁੰਦੀ ਆ। ਅਕਾਲ ਤਖਤ ਸਾਹਿਬ 'ਤੇ ਚਲੇ ਜਾਈਏ, ਉੱਥੇ ਹੁਣ ਕੋਈ ਨਿਸ਼ਾਨੀ ਨਹੀਂ ਦਿੰਦੀ, ਸਾਰਾ ਢਾਹ ਕੇ ਦੁਬਾਰਾ ਨਵਾਂ ਬਣਾ ਕੇ ਕਾਰ ਸੇਵਾ ਵਾਲੇ ਬਾਬਿਆਂ ਨੇ ਪੱਥਰ ਲਾਤੇ। ਕੱਲ੍ਹ ਨੂੰ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ ਗਾ ਵੀ 84 ਦੇ ਵਿੱਚ ਕੀ ਕਿਹੜੇ ਵੇਲੇ ਅਟੈਕ ਹੋਇਆ, ਕਿੱਥੇ ਆ ਗੋਲੀਆਂ ਦੇ ਨਿਸ਼ਾਨ, ਤੋਪਾਂ ਦੇ ਨਿਸ਼ਾਨ। ਪਰ ਜੇ ਜਲਿਆਂ ਵਾਲੇ ਬਾਗ 'ਚ ਚਲੇ ਜਾਈਏ, ਉੱਥੇ ਕੰਧਾਂ ਦੇ ਉੱਪਰ ਨਿਸ਼ਾਨ ਲਾਏ ਹੋਏ ਆ, ਉਹ ਗੋਲੀਆਂ ਦੇ ਨਿਸ਼ਾਨ ਅੱਜ ਵੀ ਪਏ ਆ। ਜਿਹੜੀ 1919 ਦੀ ਘਟਨਾ 100 ਸਾਲ ਤੋਂ ਉੱਪਰ ਘਟਨਾ ਹੈ, ਉਹ ਅਜੇ ਜਿਉਂਦੀ ਰੱਖੀ ਹੋਈ ਆ। ਉੱਥੇ ਕਾਰ ਸੇਵਾ ਵਾਲੇ ਬਾਬੇ ਕਿਉਂ ਨਹੀਂ ਸੇਵਾ ਕਰਦੇ? ਉੱਥੇ ਵੀ ਸੰਗਮਰਮਰ ਲਾ ਦਿਓ। ਪਰ ਜਿਹੜਾ ਸਿੱਖ ਇਤਿਹਾਸ ਹੈ ਉਹ ਕਾਰ ਸੇਵਾ ਦੇ ਨਾਂ ਤੇ ਸਾਰਾ ਮਿਟਾਇਆ ਜਾ ਰਿਹਾ। ਸੋ ਇਸ ਕਰਕੇ ਬੇਨਤੀ ਹੈ ਭਾਈ, ਪੁਰਾਤਨ ਜਿਹੜਾ ਇਤਿਹਾਸ ਹੈ ਉਹਨੂੰ ਜਿਉਂਦਾ ਰੱਖਣ ਦੀ ਜ਼ਰੂਰਤ ਹੈ। ਇਮਾਰਤਾਂ ਦੇ ਵਿੱਚ ਵੀ ਜਿਉਂਦਾ ਹੋਵੇ, ਸਾਡੇ ਹਿਰਦਿਆਂ ਦੇ ਵਿੱਚ ਵੀ ਜਿਉਂਦਾ ਹੋਵੇ। ਉਹਨਾਂ ਮਹਾਨ ਯੋਧਿਆਂ ਨੂੰ ਚੇਤੇ ਰੱਖੀਏ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਖੰਡੇ ਬਾਟੇ ਦੀ ਪੌਲ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾ ਕੇ ਆਪਣਾ ਜੀਵਨ ਸਫਲ ਬਣਾਈਏ। 1 ਜਨਵਰੀ ਤੋਂ ਬਾਅਦ ਗੁਰਦੁਆਰਾ ਕੌਲ ਸਾਹਿਬ ਵਿਖੇ ਜਿਹੜੇ ਸਥਾਨ ਤੇ ਆਪਾਂ ਬੈਠੇ ਹਾਂ, ਇੱਥੇ ਭਾਈ ਪੰਜ ਪਿਆਰੇ ਸਾਹਿਬਾਨਾਂ ਦੇ ਵੱਲੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਛਤਰ ਛਾਇਆ ਦੇ ਹੇਠ ਖੰਡੇ ਬਾਟੇ ਦੀ ਪੌਹਲ ਤਿਆਰ ਕਰਕੇ ਸੰਗਤਾਂ ਨੂੰ ਛਕਾਈ ਜਾਵੇਗੀ। ਸੋ ਸੰਗਤਾਂ ਨੂੰ ਬੇਨਤੀ ਆ ਭਾਈ ਕਿ ਜਿਹੜੀਆਂ ਸੰਗਤਾਂ ਨੇ ਖੰਡੇ ਬਾਟੇ ਦੀ ਪੌਹਲ ਲੈਣੀ ਆ, ਜਿਹੜੇ ਉਹਨਾਂ ਮਹਾਨ ਯੋਧਿਆਂ ਨੂੰ ਸਮਰਪਿਤ ਹੋ ਕੇ ਸੱਚਮੁੱਚ ਉਹਨਾਂ ਮਹਾਨ ਯੋਧਿਆਂ ਨੂੰ ਹਿਰਦੇ ਤੋਂ ਪਿਆਰ ਕਰਦੇ ਆ, ਖੰਡੇ ਬਾਟੇ ਦੀ ਪੌਹਲ ਲੈਣੀ ਆ, ਉਹਨਾਂ ਨੇ ਆਪੋ ਆਪਣੇ ਨਾਮ ਗੁਰਦੁਆਰਾ ਸਾਹਿਬ ਵਿਖੇ ਲਿਖਵਾਉਣ ਦੀ ਕਿਰਪਾਲਤਾ ਕਰਨੀ।
ਕਿਉਂਕਿ ਆਪਾਂ ਗਿਣਤੀ ਦੇ ਹਿਸਾਬ ਨਾਲ ਜਿਹੜਾ ਦਿਨ ਹੈ ਉਹ ਮੁਕਰਰ ਕਰ ਸਕੀਏ। ਸੋ ਸਾਰੀ ਸੰਗਤ ਨੂੰ ਭਾਈ ਇਹ ਬੇਨਤੀ ਆ, ਉਹਨਾਂ ਮਹਾਨ ਯੋਧਿਆਂ ਦੀ ਯਾਦ ਨੂੰ ਹਿਰਦੇ 'ਚ ਵਸਾਈਏ, ਆਪਣੇ ਮਹਾਨ ਵਿਰਸੇ ਨੂੰ ਸਦਾ ਦਿਲ ਦੇ ਵਿੱਚ ਵਸਾ ਕੇ ਰੱਖੀਏ, ਤਾਂ ਹੀ ਸਾਡੇ ਜਿਹੜੇ ਨੌਜਵਾਨ ਨਵੀਂ ਪੀੜ੍ਹੀ ਹੈ, ਜਿਹੜੀ ਸਾਡੀ ਕੌਮ ਦਾ, ਸਾਡੇ ਦੇਸ਼ ਦਾ ਜਿਹੜੇ ਭਵਿੱਖ ਹੈ, ਉਹ ਫੇਰ ਹੀ ਇਸ ਪਾਸੇ ਆਉਣਗੇ। ਨਹੀਂ ਤੇ ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ, ਉਹ ਛੇਤੀ ਨਾਲ ਸੰਸਾਰ ਦੇ ਨਕਸ਼ੇ ਦੇ ਵਿੱਚੋਂ ਮਿਟ ਜਾਂਦੀਆਂ। ਸਾਡਾ ਤਾਂ ਸਾਰਾ ਇਤਿਹਾਸ ਹੀ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ, ਸਾਰਾ ਇਤਿਹਾਸ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ। ਕਿਸੇ ਵੀ ਕੌਮ ਦੇ ਵਿੱਚ ਇੰਨੀਆਂ ਕੁਰਬਾਨੀਆਂ ਨਹੀਂ। ਜੇ ਆਪਾਂ ਈਸਾਈਆਂ ਦੇ ਵੱਲ ਨਜ਼ਰ ਮਾਰਦੇ ਹਾਂ ਨਾ, ਈਸਾਈ ਧਰਮ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ, ਤੇ ਇੱਕੋ ਹੀ ਹੈ ਯਿਸੂ ਮਸੀਹ, ਜਿਨ੍ਹਾਂ ਨੂੰ ਸੂਲੀ ਦੇ ਉੱਪਰ ਚੜ੍ਹਾਇਆ ਗਿਆ। ਪਰ ਉਹ ਕੌਮ ਨੇ ਇੰਨੀ ਇਮਾਨਦਾਰੀ ਦੇ ਨਾਲ ਆਪਣੇ ਪੈਗੰਬਰ ਦਾ ਪ੍ਰਚਾਰ ਕੀਤਾ, ਅੱਜ ਦੁਨੀਆ ਦੇ ਵਿੱਚ ਸਭ ਤੋਂ ਵੱਧ ਗਿਣਤੀ ਈਸਾਈਆਂ ਦੀ ਆ। ਇੱਕੋ ਹੀ ਜਿਹੜਾ ਉਹਨਾਂ ਨੇ ਕੁਰਬਾਨੀ ਦਿੱਤੀ ਹੈ ਤੇ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਕੌਮ ਹੈ, ਸਭ ਤੋਂ ਵੱਧ ਗਿਣਤੀ ਈਸਾਈਆਂ ਦੀ ਆ ਦੁਨੀਆ ਦੇ ਵਿੱਚ। ਇੱਥੋਂ ਤੱਕ ਪੰਜਾਬ ਦੀ ਇਸ ਮਹਾਨ ਧਰਤੀ, ਜਿਹੜੀ ਗੁਰੂਆਂ ਪੀਰਾਂ ਯੋਧਿਆਂ ਸ਼ਹੀਦਾਂ ਦੀ ਧਰਤੀ ਹੈ, ਇਸ ਧਰਤੀ ਤੇ ਵੀ ਬਹੁ ਗਿਣਤੀ ਦੇ ਵਿੱਚ ਈਸਾਈ ਧਰਮ ਹੋ ਰਿਹਾ। ਆਪਾਂ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਜਾਂ ਗੁਰਦਾਸਪੁਰ ਦੇ ਵੱਲ ਨੂੰ ਚਲੇ ਜਾਈਏ ਨਾ, ਬਟਾਲੇ ਦੇ ਵੱਲ ਨੂੰ, ਪਿੰਡਾਂ ਦੇ ਪਿੰਡ ਈਸਾਈ ਬਣ ਚੁੱਕੇ ਆ। ਉਹਦਾ ਕਾਰਨ ਕੀ ਹੈ? ਕਿਉਂਕਿ ਉਹਨਾਂ ਦੇ ਲੋਕ ਹੈ ਜਿਹੜੇ ਈਸਾਈ, ਉਹਨਾਂ ਨੇ ਇਮਾਨਦਾਰੀ ਦੇ ਨਾਲ ਆਪਣੇ ਧਰਮ ਦਾ ਪ੍ਰਚਾਰ ਕੀਤਾ। ਅਸੀਂ ਇਮਾਨਦਾਰੀ ਨਹੀਂ ਨਿਭਾ ਰਹੇ ਆਪਣੇ ਧਰਮ ਦੇ ਪ੍ਰਤੀ, ਆਪਣੇ ਉਹਨਾਂ ਮਹਾਨ ਯੋਧਿਆਂ ਦੇ ਪ੍ਰਤੀ। ਸਾਡੀ ਤੇ ਸਾਰੀ ਪੰਜਾਬ ਦੀ ਧਰਤੀ ਦੇ ਕਣ ਕਣ ਦੇ ਵਿੱਚ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ। ਸਾਰੀ ਜ਼ਿੰਦਗੀ ਅਸੀਂ ਆਪਣੇ ਮੂੰਹ ਦੇ ਵਿੱਚੋਂ ਜੀਭ ਦੇ ਨਾਲ ਯੋਧਿਆਂ ਦਾ ਇਤਿਹਾਸ ਸੁਣਾਉਂਦੇ ਰਹੀਏ ਤੇ ਅਸੀਂ ਸੇਰ ਦੇ ਵਿੱਚੋਂ ਪੂਣੀ ਨਹੀਂ ਕੱਤ ਸਕਦੇ ਗੇ, ਸਾਰੀ ਜ਼ਿੰਦਗੀ ਲਾ ਕੇ ਵੀ। ਸੋ ਲੋੜ ਹੈ ਅੱਜ ਉਸ ਮਹਾਨ ਇਤਿਹਾਸ ਤੋਂ ਜਾਣੂ ਹੋਣ ਦੀ, ਆਪ ਵੀ ਜਾਣੂ ਹੋਈਏ ਤੇ ਆਪਣੇ ਨੌਜਵਾਨ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਤੇ ਘਰ ਦੇ ਵਿੱਚ ਰਹਿ ਰਹੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਭਾਈ ਪ੍ਰੇਰਿਤ ਕਰਕੇ ਗੁਰਸਿੱਖੀ ਦੇ ਵੱਲ ਲੈ ਕੇ ਆਈਏ। ਨਹੀਂ ਤੇ ਅੱਜ ਲੋਕ ਪਤਿਤ ਹੋ ਰਹੇ ਨੇ, ਕੇਸ ਕਤਲ ਕਰਵਾਏ ਜਾ ਰਹੇ ਆ। ਸੋ ਇਹ ਬੇਨਤੀ ਪ੍ਰਵਾਨ ਕਰਨੀ।